ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਮਰਦਾਨੇ ਬਾਰੇ ਇਹ ਆਡੀਓ ਵੀਡੀਓ ਬਣਾ ਰਿਹਾ ਹਾਂ। ਜੋ ਮਰਦਾਨੇ ਦਾ ਜਨਮ ਹੈ, ਉਹ ਦੱਸਦੇ ਹਨ ਕਿ 1459, ਗੁਰੂ ਨਾਨਕ ਸਾਹਿਬ ਜੀ ਤੋਂ 10 ਸਾਲ ਵੱਡੇ ਸਨ ਭਾਈ ਮਰਦਾਨਾ ਜੀ। ਉਹਨਾਂ ਦੇ ਪਿਤਾ ਦਾ ਨਾਮ ਬੱਦਰਾ ਜੀ ਸੀ ਅਤੇ ਮਾਤਾ ਜੀ ਦਾ ਨਾਮ ਲੱਖੋ ਜੀ ਸੀ। ਉਹਨਾਂ ਦੇ ਘਰ ਦੋ ਪੁੱਤਰ ਵੀ ਪੈਦਾ ਹੁੰਦੇ ਹਨ। ਉਹਨਾਂ ਦਾ ਨਾਮ ਇਤਿਹਾਸ ਵਿੱਚ ਰਜਾਦਾ ਤੇ ਸਜਾਦਾ ਆਉਂਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਦਿਨ ਰਬਾਬ ਦੀ ਆਵਾਜ਼ ਸੁਣੀ ਤੇ ਪਤਾ ਕੀਤਾ, ਇਹ ਰਬਾਬ ਕੌਣ ਵਜਾ ਰਿਹਾ? ਉਸ ਦੇ ਕੋਲ ਗਏ, ਉਸ ਨੂੰ ਆਖਿਆ ਕਿ ਤੂੰ ਭਾਈ ਰਬਾਬ ਬੜੀ ਸੋਹਣੀ ਵਜਾਉਂਦਾ ਹੈ, ਰਾਗਾਂ ਦੀ ਵੀ ਤੈਨੂੰ ਸਮਝ ਹੈ, ਜੇ ਰਾਗ ਵਿੱਚ ਸ਼ਬਦ ਗਾਇਆ ਜਾਏ ਤਾਂ ਦਵਾ ਬਣ ਜਾਂਦਾ ਹੈ। ਇਹ ਹਉਮੈ ਵਰਗੇ ਜਿਹੜੇ ਭਾਰੀ ਰੋਗ ਹਨ, ਦੀਰਘ ਰੋਗ ਹਨ, ਇਹਨਾਂ ਨੂੰ ਖਤਮ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਦਾਨੇ ਮਰਾਸੀ ਨੂੰ ਸੂਰਮਾ ਬਣਾ ਕੇ ਆਪਣੇ ਜੀਵਨ ਦਾ ਸਾਥੀ ਅਤੇ ਸ਼ਬਦ ਦਾ ਰਾਗੀ ਬਣਨ ਲਈ ਬਾਬਾ ਜੀ ਨੇ ਤਿਆਰ ਕਰ ਲਿਆ। ਤਲਵੰਡੀ ਵਿੱਚ ਕੀਰਤਨ ਕਰਨ ਲੱਗ ਗਏ ਗੁਰੂ ਨਾਨਕ ਸਾਹਿਬ ਜੀ ਔਰ ਮਰਦਾਨਾ ਜੀ। ਭਾਈ ਮੁਖਤਿਆਰ ਸਿੰਘ ਗੁਰਾਇਆ ਦੇ ਮੁਤਾਬਕ ਬਾਬੇ ਦੇ ਸ਼ਬਦ ਅਤੇ ਮਰਦਾਨੇ ਦੀ ਰਬਾਬ ਨੇ ਉਹ ਕਰਾਮਾਤ ਕਰ ਵਿਖਾਈ, ਜਿਸ ਦਾ ਬਦਲ ਸੰਸਾਰ ਨੂੰ ਅੱਜ ਤੱਕ ਨਹੀਂ ਲੱਭਾ। ਇੱਕ ਨੀਵੀਂ ਜਾਤ ਦੇ ਡੂਮ ਮਰਦਾਨੇ ਨੂੰ ਆਪਣੇ ਸਾਥੀ ਬਣਾਉਣਾ ਉਸ ਸਮੇਂ ਦੇ ਜਾਤ ਅਭਿਮਾਨੀਆਂ ਦੇ ਇੱਕ ਚੋਟ ਸੀ। ਆਪਣੇ ਵਿਆਹ ਦਾ ਜੋੜਾ ਮਰਦਾਨੇ ਨੂੰ ਦਿੱਤਾ ਤੇ ਕਿਹਾ ਗੁਰੂ ਨਾਨਕ ਦੇਵ ਜੀ ਨੇ ਕਿ ਅੱਜ ਤੋਂ ਕਿਸੇ ਕੋਲੋਂ ਮੰਗਣਾ ਨਹੀਂ, ਦਾਤਾ ਅਕਾਲ ਪੁਰਖ ਹੈ, ਜਿਸ ਚੀਜ਼ ਦੀ ਲੋੜ ਪਵੇ ਮੈਨੂੰ ਦੱਸ। ਫਿਰ ਉਹਨਾਂ ਨੂੰ ਦੀਖਿਆ ਦਿੱਤੀ। ਪਹਿਲਾ ਨੰਬਰ ਤੇ ਕਿਹਾ ਕਿ ਤੁਸੀਂ ਸਿਰ ਦੇ ਵਾਲ ਨਹੀਂ ਕਟਾਉਣੇ, ਦੂਜਾ ਪਿਛਲੀ ਰਾਤ ਜਾਗਣਾ ਤੇ ਸਤਿਨਾਮ ਦਾ ਜਾਪ ਕਰਨਾ ਤੇ ਤੀਸਰਾ ਆਉਂਦੇ ਜਾਂਦੇ ਦੀ ਟਹਿਲ ਕਰਨੀ ਹੈ, ਸਾਧ ਸੰਗਤ ਕਰਨੀ ਹੈ। ਇਸ ਤਰ੍ਹਾਂ ਤਲਵੰਡੀ ਵਿੱਚ ਹੀ ਦਾਨੇ ਮਰਾਸੀ ਦਾ ਮਿਲਾਪ ਗੁਰੂ ਨਾਨਕ ਸਾਹਿਬ ਜੀ ਨਾਲ ਹੁੰਦਾ ਹੈ ਅਤੇ ਉਸ ਦਾਨੇ ਮਰਾਸੀ ਨੂੰ ਗੁਰੂ ਸਾਹਿਬ ਜੀ ਨੇ ਮਰਦਾਨਾ ਬਣਾ ਕੇ ਆਪਣੇ ਜੀਵਨ ਦਾ ਸਾਥੀ ਹਮੇਸ਼ਾ ਲਈ ਬਣਾ ਲਿਆ। ਅਤੇ ਕੋਈ ਪੁੱਛਦਾ ਸੀ, ਇਹ ਤੁਹਾਡੇ ਦੋ ਨਾਲ ਕੌਣ ਹਨ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਬਾਰੇ, ਤਾਂ ਗੁਰੂ ਸਾਹਿਬ ਜੀ ਕਹਿੰਦੇ ਸਨ ਕਿ ਇਹ ਦੋਨੋਂ ਮੇਰੇ ਭਾਈ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।